ਲੁਧਿਆਣਾ ਦੇ ਟਰਾਂਸਪੋਰਟਰਾਂ ਵੱਲੋਂ RTO ਦੇ ਸਿਸਟਮ ਤੋਂ ਨਾਰਾਜ਼ ਹੋ ਕੇ press conference ਕੀਤੀ ਗਈ। press conference ਕਰਕੇ ਉਹਨਾਂ ਵੱਲੋਂ ਸਿੱਧਾ ਆਖਿਆ ਗਿਆ ਹੈ ਕਿ ਜੇਕਰ ਪ੍ਰਸ਼ਾਸਨ ਵੱਲੋਂ ਸਾਡੀਆਂ ਗੱਡੀਆਂ ਸਮੇਂ ਸਿਰ ਆਨਲਾਈਨ ਅਪਡੇਟ ਕੀਤੀ ਹੁੰਦੀ ਤਾਂ ਅੱਜ ਲੁਧਿਆਣਾ ਤੋਂ ਬਿਜਨੌਰ ਗਈ ਮਾਲ ਲੋਡਡ ਗੱਡੀ ਦਾ ਅਠਵੰਜਾ ਹਜ਼ਾਰ ਦਾ ਚਲਾਨ ਹੋਇਆ, ਜਿਸ ਕਰਕੇ ਟਰਾਂਸਪੋਰਟਰਾਂ ਨੇ ਆਪਣਾ ਗੁੱਸਾ RTO ਉੱਤੇ ਫੁੱਟਿਆ ਅਤੇ ਉਹਨਾਂ ਵੱਲੋਂ press conference ਕਰਕੇ ਬਿਆਨ ਕੀਤਾ ਗਿਆ।
ਪਹਿਲੇ ਤਾਂ ਜੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰਨਾ ਚਾਹੁੰਦਾ ਜੀ। ਦੂਸਰਾ, ਮੈਂ ਤੁਹਾਨੂੰ ਇੱਕ ਗੱਲ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਕਿ ਜਦੋਂ ਸਰਕਾਰ bhagwantmaan ਸਾਹਿਬ ਨੇ ਜਦੋਂ ਅ, ਅ, ਸਰਕਾਰ ਬਣਾਈ ਸੀ ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਵਪਾਰੀ ਨੂੰ, transporter ਨੂੰ ਜਾਂ ਕਿਸੇ ਵੀ ਵਪਾਰ ਨੂੰ ਮੈਂ ਕੋਈ ਵੀ ਪ੍ਰੋਬਲਮ ਨਹੀਂ ਆਉਣ ਦਾਂਗਾ। ਸੋ ਤਿੰਨ ਸਾਲਾਂ 'ਚ ਅਸੀਂ ਉਹ ਦੇਖ ਲਿਆ ਹੈਗਾ ਕਿ ਸਰਕ ਪੰਜਾਬ ਦਾ ਕੀ ਹਾਲ ਹੈ, ਪੰਜਾਬ ਕਿਹੜੇ ਹਾਲਾਤ 'ਤੇ ਪਹੁੰਚ ਚੁੱਕਿਆ ਹੈ, ਪੰਜਾਬ ਦੇ ਵਿੱਚ ਕੀ ਪੋਜੀਸ਼ਨ ਹੈਗੀ ਹੈ ਇਸ ਟਾਈਮ ਕਾਰੋਬਾਰ ਦੀ। ਕਾਰੋਬਾਰ ਅਗਰ ਹੋਏਗਾ ਤਾਂ transporter ਮਾੜਾ ਮੋਟਾ ਕੰਮ ਅੱਗੇ ਕਰ ਪਾਏਗਾ। ਜਦੋਂ transporter ਕੰਮ ਹੀ ਨਹੀਂ ਹੋਏਗਾ ਤਾਂ transporter ਕਿੱਥੇ ਕੰਮ ਕਰ ਪਾਏ, ਕਿ ਕਿੱਥੇ ਗੱਡੀਆਂ ਲਾਊਗਾ? ਸੋ ਸਾਡੇ ਲੋਕਾਂ ਦੇ ਕਾਰੋਬਾਰ ਤਾਂ ਪਹਿਲੀ ਬੜੇ ਖਤਮ ਨੇ। ਅਸੀਂ ਤਾਂ ਟਰਾਂਸਪੋਰਟ ਜਿੰਨੇ ਵੀ ਗੱਡੀ ਓਨਰ ਹੈਗੇ ਆ, ਰਾਤ ਨੂੰ ਅਸੀਂ ਜਦੋਂ ਸੌਂਦੇ ਹਾਂ ਤਾਂ ਸਾਨੂੰ ਇਹ ਹੁੰਦਾ ਹੈ ਕਿ ਪਰਮਾਤਮਾ ਸੁੱਖੀ ਸਾਂਦੀ ਸਾਡੀ ਰਾਤ ਕੱਢ ਕੱਢ ਦਈਓ ਕਿ ਜਿਹੜਾ ਕੋਈ ਕਾਲ ਇੱਦਾਂ ਦੀ ਨਾ ਆਵੇ। ਸੋ ਅਸੀਂ ਅੱਜ ਮੁੱਦੇ 'ਤੇ ਬੈਠੇ ਹਾਂ ਕਿ RTO ਆਫਿਸ ਦੇ ਜਿਹੜੀ ਸਾਨੂੰ ਆਉਣ ਵਾਲੇ ਟਾਈਮ ਤੋਂ ਪ੍ਰੋਬਲਮਸ ਆ ਰਹੀ ਹੈ, ਇਹ ਅੱਜ ਦੀ ਪ੍ਰੋਬਲਮ ਨਹੀਂ ਹੈ, ਇਹ ਹਮੇਸ਼ਾ ਤੋਂ ਪ੍ਰੋਬਲਮ ਆ ਰਹੀ ਹੈ ਕਿ RTO ਆਫਿਸ ਦੇ ਵਿੱਚ ਸਾਡੇ ਲੋਕਾਂ ਦੀ ਕੋਈ ਸੁਣਵਾਈ ਨਹੀਂ ਹੈਗੀ। ਇਹਨਾਂ ਨੇ ਬੜਾ ਚੋਰ ਬਜ਼ਾਰੀ ਦਾ ਇੱਕ ਧੰਦਾ ਬਣਾ ਰੱਖਿਆ। ਜਿਹੜੀਆਂ ਅਪਰੂਵਲਾਂ ਨੇ, ਫਲਾਣਾ ਅਪਰੂਵਲ ਕਰੂਗਾ, ਫਿਰ ਉਹਦੇ ਬਾਅਦ ਦੂਸਰਾ ਕਰੂਗਾ, ਫਿਰ ਤੀਸਰਾ ਕਰੂਗਾ, ਫਿਰ ਚੌਥਾ ਕਰੂਗਾ। ਉਹਦੇ ਚੱਕਰਾਂ ਦੇ ਵਿੱਚ ਜਿਹੜੀ ਅਪਰੂਵਲ ਹੈ ਉਹ ਗੱਡੀ ਅੱਠ ਅੱਠ ਦਸ ਦਸ ਦਿਨ ਗੱਡੀ ਖੜ੍ਹ ਜਾਂਦੀ ਹੈ। ਇਹ ਅਪਰੂਵਲ ਪਹਿਲੇ ਥੱਲਿਓਂ ਕਲੀਅਰ ਹੋਊਗਾ, ਫਿਰ RTO ਕਰੇਗਾ, ਫਿਰ ਐਮ ਬੀ ਆਈ ਕੋਈ ਪਾਸ ਕਰੇਗਾ, ਫਿਰ ਐਮ ਬੀ ਆਈ ਤੋਂ ਬਾਅਦ RTO ਨੂੰ ਅਪਰੂਵਲ ਕਰੂਗਾ, ਤਾਂ ਜਾ ਕੇ ਔਨਲਾਈਨ ਚੜੂਗੀ। ਸੋ ਮੈਂ ਆਪਣੀ ਗੱਲ ਤੁਹਾਨੂੰ ਦੱਸਦਾ, ਹੈ ਤਾਂ ਮੇਰੇ ਸਾਰੇ ਜਿੰਨੇ ਵੀ ਮੇਰੇ truck owner ਮੇਰੇ ਭਰਾ ਬੈਠੇ, ਸਭ ਦੀਆਂ ਹੀ ਪ੍ਰੋਬਲਮਸ ਨੇ, ਸਭ ਨੂੰ ਹੀ ਆਉਂਦੀਆਂ ਨੇ, ਕਿਉਂਕਿ ਡੇਢ ਡੇਢ ਮਹੀਨਾ ਹੋ ਗਿਆ ਗੱਡੀਆਂ ਦੀ ਪਾਸਿੰਗ ਹੋਈ ਨੂੰ, ਉਹ ਅੱਜ ਤੱਕ ਔਨਲਾਈਨ ਨਹੀਂ ਚੜ੍ਹੀਆਂ। ਸਾਡੇ ਆਲ ਇੰਡੀਆ ਟਰਾਂਸਪੋਰਟ ਤੋਂ ਸਾਡੇ ਬਲਰਾਜ ਜੀ ਨੇ, ਉਹਨਾਂ ਦੀ ਕੋਈ ਪੰਜ ਸੱਤ ਗੱਡੀਆਂ ਇੱਦਾਂ ਦੀਆਂ ਹੈਗੀਆਂ ਜਿਹੜੀਆਂ ਹੁਣ ਤੱਕ ਔਨਲਾਈਨ ਨਹੀਂ ਚੜ੍ਹੀਆਂ ਹੋਈਆਂ, ਜੋ ਮੈਂ ਐਮ ਬੀ ਆਈ ਅਰੁਣ ਨੂੰ ਦੋ ਦਿਨ ਪਹਿਲੇ ਵੀ WhatsApp ਕੀਤਾ ਸੀਗਾ। ਅਠਾਰਾਂ ਤਰੀਕ ਨੂੰ ਮੇਰੀ ਗੱਡੀ ਦੀ ਪਾਸਿੰਗ ਖਤਮ ਹੋ ਗਈ, ਮੈਂ ਗੱਡੀ ਪਾਸਿੰਗ ਵਾਸਤੇ ਖੜ੍ਹੀ ਕਰ ਲਈ। ਕਰਦੇ ਕਰਾਂਦੇ ਜੀ ਉਹਦੀ ਅਪਰੂਵਲ ਮੈਨੂੰ ਮਿਲੀ ਚੌਵੀ ਤਰੀਕ ਨੂੰ, RTO ਸਾਹਿਬ ਤੋਂ ਚੌਵੀ ਤਰੀਕ ਨੂੰ ਅਪਰੂਵਲ ਮਿਲਦੀ ਹੈ, ਪੱਚੀ ਨੂੰ ਨਾ ਪੱਚੀ ਨੂੰ ਅਪਰੂਵਲ ਮਿਲਦੀ ਹੈ, ਛੱਬੀ ਨੂੰ ਛੁੱਟੀ ਆ ਜਾਂਦੀ ਹੈ, ਸਤਾਈ ਨੂੰ ਮੈਂ ਗੱਡੀ ਉੱਥੇ ਪਾਸਿੰਗ ਵਾਸਤੇ ਭੇਜਦਾ। ਸਾਡੇ ਐਮ ਬੀ ਆਈ ਅਰੁਣ, ਜੋ ਕਿ ਅੱਜ ਦਾ ਕੰਮ ਨਹੀਂ ਹੈ ਉਹਨਾਂ ਦਾ, ਨੌ ਵਜੇ ਆਉਂਦੇ ਆ, ਸਾਢੇ ਦਸ, ਗਿਆਰਾਂ, ਬਾਰਾਂ, ਹੱਦ ਬਾਰਾਂ ਵਜੇ ਤੱਕ ਉਹ ਦੌੜ ਜਾਂਦੇ ਆ।
ਐਮਬੀਆਈ ਦਾ ਰੂਟੀਨ ਤੋਂ ਇਹੀ ਸਿਸਟਮ ਰਿਹਾ ਕਿ ਬਾਰਾਂ ਵਜੇ ਤੋਂ ਬਾਅਦ ਐਮਬੀਆਈ ਕੋਈ ਨਜ਼ਰ ਨਹੀਂ ਆਉਂਦਾ, ਚਾਹੇ ਗੱਡੀਆਂ ਦੀ ਉੱਥੇ ਲਾਈਨ ਲੱਗੀ ਹੈ ਲੱਗੀ ਰਵੇ, ਉਹਨਾਂ ਲੋਕਾਂ ਨੂੰ ਕੋਈ ਪਰਵਾਹ ਨਹੀਂ। ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜੀ ਇਹ ਲੋਕ ਇਹ ਐਮਬੀਆਈ ਹੋ ਗਿਆ, RTO ਹੋ ਗਿਆ ਜਾਂ ਜਿਹੜੇ ਕਲਰਕ ਨੇ, ਇਹਨਾਂ ਦੀ ਜੌਬ ਜਿਹੜੀ ਹੈਗੀ ਹੈ ਉਹ ਦੋ ਤਿੰਨ ਘੰਟਿਆਂ ਦੀ ਹੈ ਜਾਂ ਨੌਂ ਤੋਂ ਲੈ ਕੇ ਪੰਜ ਤੱਕ ਦੀ ਹੈਗੀ ਹੈ? ਅਗਰ ਨੌਂ ਤੋਂ ਪੰਜ ਤੱਕ ਦੀ ਜੌਬ ਹੈਗੀ ਹੈ ਤੇ ਆਪਣੀ ਜੌਬ ਦੇ ਟਾਈਮ ਆਪਣੀ ਪੂਰੀ ਜੌਬ ਤੇ ਉੱਥੇ ਬੈਠ ਕੇ ਗੱਡੀਆਂ ਨੂੰ ਪਾਸ ਕਿਉਂ ਨਹੀਂ ਕਰਦੇ, ਜਾਂ RTO ਸਾਹਿਬ ਆਫਿਸ ਦੇ ਵਿੱਚ ਬੈਠ ਕੇ ਪਬਲਿਕ ਨੂੰ ਟਾਈਮ ਕਿਉਂ ਨਹੀਂ ਦਿੰਦੇ? ਪਬਲਿਕ ਵਾਸਤੇ ਇਹਨਾਂ ਨੂੰ ਅਫਸਰ ਬਣਾ ਕੇ ਲਾਇਆ ਹੋਇਆ ਨਾ, ਜਦੋਂ ਪਬਲਿਕ ਹੀ ਹਰਾਸ ਹੋਊਗੀ ਤੇ ਇਹਨਾਂ ਦੇ ਅਫਸਰੀ ਦਾ ਕੀ ਫਾਇਦਾ ਹੋਇਆ?
ਸਰ, ਇੱਕ ਤੁਸੀਂ ਬਲੈਕ ਲਿਸਟ ਦੀ ਲਿਸਟ ਦਿਖਾ ਰਹੇ ਸੀਗੇ, ਉਹ ਕੀ ਸੀਗਾ ਜੀ? ਉਹ ਦੱਸੋ, ਦੱਸੋ ਕਿੰਨੀ ਗਿਣਤੀ ਹੈ ਬਲੈਕ ਲਿਸਟ ਦੀ?
ਇਹ ਉਨੱਤੀ ਹਜ਼ਾਰ ਗੱਡੀਆਂ ਨੇ ਜਿਹੜੀਆਂ ਕੋਈ ਸੱਤਰ ਰੁਪਏ, ਅੱਸੀ ਰੁਪਏ, ਨੱਬੇ ਰੁਪਏ ਇਦਾਂ ਦੇ ਕਰਕੇ ਇਹ ਗੱਡੀਆਂ ਸਾਰੀਆਂ ਗੱਡੀਆਂ ਬਲੈਕ ਲਿਸਟ ਬਲੈਕ ਲਿਸਟ ਕੀਤੀਆਂ ਹੋਈਆਂ ਇਹ, ਠੀਕ ਹੈ। ਇਹ ਉਨੱਤੀ ਹਜ਼ਾਰ ਗੱਡੀ ਹੈਗੀ ਹੈ ਤੇ ਘੱਟ ਤੋਂ ਘੱਟ ਢਾਈ ਲੱਖ ਆਰਸੀ ਹੈਗੀ ਜਿਹੜੀ ਇੱਕ ਡੇਢ ਮਹੀਨੇ ਤੋਂ ਪੈਂਡਿੰਗ ਹੈ, ਜਿਹੜੀ ਬਣ ਨਹੀਂ ਰਹੀ ਹੈਗੀ। ਉਹ ਆਰਸੀ ਕੋਈ ਕੰਟਰੈਕਟ ਹੋਣਾ ਕਿਸੇ ਨਾਲ, ਅਗਰ ਕੰਟਰੈਕਟ ਖਤਮ ਹੋ ਗਿਆ ਤੇ ਕੀ ਗੱਲ ਕੰਮ ਰੁਕ ਜਾਣਗੇ ਆਫਿਸ ਦੇ? ਦੋ ਦੋ ਢਾਈ ਢਾਈ ਮਹੀਨੇ ਗੱਡੀਆਂ ਦੀ ਆਰਸੀਆਂ ਨਹੀਂ ਆਉਣਗੀਆਂ। ਅਗਰ ਆਰਸੀਆਂ ਨਹੀਂ ਆਉਣਗੀਆਂ, ਉਹ ਗੱਡੀਆਂ ਪਾਸ ਨਹੀਂ ਹੋਣਗੀਆਂ, ਪਾਸ ਨਹੀਂ ਹੋਣਗੀਆਂ ਉਹਨਾਂ ਦੇ ਪਰਮਿਟ ਨਹੀਂ ਚੱਕੇ ਜਾਣਗੇ। ਇਹ ਕਿੱਥੇ ਦਾ ਰੂਲ ਹੈ ਇਹਨਾਂ ਲੋਕਾਂ ਦਾ? ਇਸ ਹਿਸਾਬ ਜਿਸ ਹਿਸਾਬ ਨਾਲ ਸਰਕਾਰ ਕੰਮ ਕਰ ਰਹੀ ਹੈ।
ਨਹੀਂ, ਇਸ ਹਿਸਾਬ ਨਾਲ ਤੁਸੀਂ ਕਹਿੰਦੇ ਹੋ ਕਿ ਅਫਸਰਸ਼ਾਹੀ ਆਪਣੇ ਹਿਸਾਬ ਨਾਲ ਕੰਮ ਕਰ ਰਹੀ ਹੈ?
ਅਫਸਰਸ਼ਾਹੀ ਪੂਰੀ ਆਪਣੇ ਹਿਸਾਬ ਨਾਲ ਪੂਰੀ ਦਾਦਾਗਿਰੀ ਨਾਲ ਕੰਮ ਕਰ ਰਹੀ ਹੈ ਜੀ, ਪਬਲਿਕ ਦੇ ਉੱਤੇ ਪੂਰੀ ਦਾਦਾਗਿਰੀ ਨਾਲ।
ਤੁਹਾਡੇ ਨਾਲ ਬਹਾਨੇ ਕੀ ਲਗਾਏ ਜਾਂਦੇ ਸਭ ਤੋਂ ਜ਼ਿਆਦਾ?
ਬਹਾਨੇ ਤਾਂ ਉਹ ਤਾਂ ਲਗਾਉਣਗੇ ਜਦੋਂ ਸਾਨੂੰ ਆਫਿਸ ਦੇ ਵਿੱਚ ਮਿਲਣਗੇ। ਜਦੋਂ ਵੀ ਆਫਿਸ 'ਤੇ ਚਲੇ ਜਾਓ, RTO ਤਾਂ ਮਿਲਦਾ ਹੀ ਨਹੀਂ। ਕਾਲ ਕਰ ਲਓ, ਕਾਲ ਕਰ ਲਓ, ਤੁਹਾਨੂੰ ਕਾਲ ਤੇ RTO ਨੇ ਫੋਨ ਨਹੀਂ ਚੱਕਣਾ। ਦਸ ਦਿਨ ਤੋਂ ਲਗਾਤਾਰ RTO ਨੂੰ ਫੋਨ ਕਰ ਰਹੇ ਹਾਂ, RTO ਨੇ ਫੋਨ ਨਹੀਂ ਚੱਕਿਆ। ਐਮਬੀਆਈ ਨੂੰ ਫੋਨ ਕਰ ਰਹੇ ਹਾਂ, ਐਮਬੀਆਈ ਫੋਨ ਨਹੀਂ ਚੱਕਦਾ। ਕੱਲ੍ਹ ਦੀ ਪੋਜੀਸ਼ਨ ਮੈਂ ਤੁਹਾਨੂੰ ਦੱਸ ਰਿਹਾ ਕਿ ਕੱਲ੍ਹ ਅਸੀਂ ਕਿਸੇ ਵੀ ਤਰੀਕੇ RTO ਸਾਹਿਬ ਤੋਂ ਅਪਰੂਵਲ ਕਰਵਾ ਕੇ ਐਮਬੀਆਈ ਨੂੰ ਕਹਿ ਤਾ ਜੀ ਗੱਡੀ ਪਾਸ ਕਰ ਦਿਓ। ਗੱਡੀ ਉੱਥੇ ਪਹੁੰਚ ਗਈ। ਮੇਰੀ ਤੇ ਮੇਰੇ ਇੱਕ ਦੋਸਤ ਨੇ ਵਿਸ਼ਾਲ ਜੀ, ਇਹਨਾਂ ਦੀ ਦੋਨਾਂ ਦੀ ਗੱਡੀਆਂ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਗੱਡੀਆਂ ਦੋਨੋਂ ਉੱਥੇ ਪਹੁੰਚ ਗਈਆਂ। ਪਹੁੰਚਣ ਦੇ ਬਾਅਦ ਉੱਥੇ ਡਰਾਈਵਰ ਦਾ ਫੋਨ ਆ ਰਿਹਾ ਜੀ ਐਮਬੀਆਈ ਸਾਹਿਬ ਨਹੀਂ ਹੈਗੇ। ਐਮਬੀਆਈ ਸਾਹਿਬ ਨੂੰ ਅਸੀਂ ਫੋਨ ਟਰਾਈ ਕਰ ਰਹੇ ਹਾਂ, ਸੁੱਚ ਆਫ ਹੈਗਾ। ਅਸੀਂ ਉਹਦੇ ਬਾਅਦ ਐਸਟੀਸੀ ਨੂੰ ਫੋਨ ਕੀਤਾ, ਕੋਈ ਸੁਣਵਾਈ ਨਹੀਂ। RTO ਨੂੰ RTO ਨੂੰ ਫੋਨ ਕੀਤਾ, RTO ਨੇ ਫੋਨ ਚੱਕਣੇ ਹੀ ਬੰਦ ਕਰ ਦਿੱਤੇ। ਉਹਦੇ ਬਾਅਦ ਹਾਰ ਕੇ ਟਰਾਂਸਪੋਰਟ ਮੰਤਰੀ ਨੂੰ ਫੋਨ ਕੀਤਾ, ਚਲੋ ਉਹਨਾਂ ਨੇ ਮੇਰੀ ਕਾਲ ਚੱਕੀ, ਕਾਲ ਚੱਕ ਕੇ ਉਹਨਾਂ ਨੇ ਕਿਹਾ ਜੀ ਤੁਹਾਡਾ ਮਸਲਾ ਹੱਲ ਕਰਾਉਂਦੇ ਹਾਂ। ਚਲੋ ਕਿਸੇ ਤਰੀਕੇ ਵੀ ਅਸੀਂ ਪਰੇਸ਼ਾਨ ਰਹੇ, ਤਿੰਨ ਵਜੇ ਤੱਕ ਸਾਡਾ ਮਸਲਾ ਤਿੰਨ ਵਜੇ ਤੱਕ ਹੱਲ ਨਹੀਂ ਹੋਇਆ। ਉਹਦੇ ਬਾਅਦ ਸਾਨੂੰ ਮਜਬੂਰਨ ਪੈਦਲ ਹੋਣਾ ਪਿਆ, ਰਫ ਬੋਲਣਾ ਪਿਆ ਇਹਨਾਂ ਵਾਸਤੇ। ਉਹਦੇ ਬਾਅਦ ਅਰੁਣ ਦਾ ਐਮਬੀਆਈ ਦਾ ਫੋਨ ਆਉਂਦਾ ਜੀ ਮੈਂ ਤੁਹਾਡੀ ਗੱਡੀ ਪਾਸ ਕਰਨ ਲਈ ਵਾਪਸ ਆ ਰਿਹਾ ਹੁਸ਼ਿਆਰਪੁਰ ਤੋਂ। ਮਤਲਬ ਤੁਹਾਡਾ ਟਾਈਮ ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਦੀ ਡਿਊਟੀ ਹੈ, ਤੁਸੀਂ ਪੰਜ ਵਜੇ ਤੋਂ ਪਹਿਲੇ ਘਰ ਕਿਵੇਂ ਚਲੇ ਗਏ? ਅਗਰ RTO ਹੈ, RTO ਆਪਣੇ ਆਫਿਸ ਦੇ ਵਿੱਚ ਕਿਉਂ ਨਹੀਂ ਟਾਈਮ ਦਿੰਦਾ ਪਬਲਿਕ ਨੂੰ? ਅਗਰ ਤੁਹਾਨੂੰ ਮੀਟਿੰਗਾਂ ਨੇ ਜਾਂ ਕੋਈ ਕਾਰੋ ਕੰਮ ਹੈਗਾ ਤੇ ਕੋਈ ਇੱਕ ਟਾਈਮ ਨਿਸ਼ਚਿਤ ਕੀਤਾ ਜਾਏ, ਜਿਵੇਂ ਫਲਾਣੇ ਟਾਈਮ ਤੋਂ ਨੌਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਜਾਂ ਇੱਕ ਵਜੇ ਤੱਕ ਆਫਿਸ ਬੈਠੂੰਗਾ, ਉਹਦੇ ਬਾਅਦ ਪਿੰਡ ਦੇ ਕੰਮ ਕਰੂੰਗਾ। ਕਿਉਂ ਇਹਨਾਂ ਦੇ ਕੋਈ ਸਿਸਟਮ ਨਹੀਂ ਹੈਗੇ ਨੇ? ਅਸੀਂ ਲੋਕ ਕਿਸ਼ਤਾਂ ਤੇ ਗੱਡੀਆਂ ਲੈ ਕੇ ਅਸੀਂ ਕੰਮ ਕਰ ਰਹੇ ਹਾਂ। ਸਾਡੇ ਜਿੰਨੇ ਵੀ ਮੇਰੇ ਸਾਥੀ ਨੇ ਸਾਰਿਆਂ ਦੀ ਮੈਕਸਿਮਮ ਇੰਸਟਾਲਮੈਂਟ ਆ ਜਾਂਦੀਆਂ ਨੇ। ਅਗਰ ਦਸ ਦਸ ਪੰਦਰਾਂ ਪੰਦਰਾਂ ਦਿਨ ਗੱਡੀਆਂ ਡਾਕੂਮੈਂਟਸ ਵਾਸਤੇ ਖੜੀਆਂ ਰਹਿਣਗੀਆਂ, ਪਾਸਿੰਗ ਵਾਸਤੇ ਖੜੀਆਂ ਰਹਿਣਗੀਆਂ, ਉਹ ਗੱਡੀਆਂ ਦੀ ਕਿਸ਼ਤਾਂ ਅਸੀਂ ਕਿੱਥੋਂ ਦੇਵਾਂਗੇ?
ਸਰ, ਸਰਕਾਰ ਮੂਹਰੇ ਕਿਹੜੀ ਮੰਗ ਰੱਖਦੇ ਹੋ? ਅਗਲਾ ਰਫਤਾ ਕੀ ਕਰੋਗੇ ਤੁਸੀਂ?
ਭਾਜੀ, ਜਿਹੜੀ ਸਾਡੀ ਮੰਗ ਹੈਗੀ ਹੈ, ਇੱਕ ਤਾਂ ਮੇਰਾ ਸਰਕਾਰ ਦੀ ਗਲਤੀ, ਇਹਨਾਂ ਦੀ RTO ਦੀ ਗਲਤੀ ਕਰਕੇ, ਐਮਵੀਆਈ ਦੀ ਗਲਤੀ ਕਰਕੇ ਮੇਰਾ ਅਠਵੰਜਾ ਹਜ਼ਾਰ ਰੁਪਏ ਦਾ ਅਰਲੀ ਮਾਰਨਿੰਗ ਚਲਾਨ ਹੋਇਆ ਹੈ ਬਿਜਨੌਰ ਦੇ ਵਿੱਚ। ਇੱਕ ਤਾਂ ਇਹ ਚਲਾਨ ਇਹਨਾਂ ਨੂੰ ਭਰਨਾ ਪਊਗਾ। ਮੈਂ RTO ਨੂੰ ਮੰਗ ਕਰਦਾ ਕਿ ਮੇਰਾ ਚਲਾਨ ਭਰੇ। ਦੂਸਰਾ, ਮੇਰੇ ਜਿਹੜੇ ਵੀ ਡਾਕੂਮੈਂਟ ਨੇ, ਉਹਨਾਂ ਨੂੰ ਤੁਰੰਤ, ਉਹਨਾਂ ਨੂੰ ਜਲਦ ਪਹਿਲ ਦੇ ਆਧਾਰ ਤੇ। ਆ ਮੇਰਾ ਅਠਵੰਜਾ ਹਜ਼ਾਰ ਰੁਪਏ ਦਾ ਚਲਾਨ ਹੈਗਾ ਜੀ, ਜਿਹੜਾ ਆਨਲਾਈਨ ਸਵੇਰੇ ਉਹਨਾਂ ਨੇ ਕੀਤਾ ਤੇ ਇਹਨਾਂ ਦੀ ਗਲਤੀ ਕਰਕੇ, ਕਿਉਂਕਿ ਮੈਂ ਰਾਤੀ ਦਸ ਵਜੇ ਤੱਕ ਕਾਲ ਕਰਦਾ ਰਿਹਾ ਅਰੁਣ ਨੂੰ, ਐਮਵੀਆਈ ਨੂੰ, ਕਿ ਮੇਰੀ ਗੱਡੀ ਆਨਲਾਈਨ ਕਰ ਦਿਓ, ਗੱਡੀ ਮੈਂ ਤੋਰਤੀ ਹੈ।
ਇਹਨਾਂ ਦੀ ਗਲਤੀ ਕਰਕੇ।
ਦਸ ਦਿਨ ਦੀ ਗੱਡੀ ਮੇਰੀ ਲੋਡ ਕਰਕੇ ਖੜੀ ਸੀ ਹੀਰੋ ਸਾਈਕਲ ਦਾ ਮਾਲ।
ਹੁਣ ਤੁਹਾਡੀ ਗੱਡੀ ਇਸ ਟਾਈਮ ਵੀ ਆਨਲਾਈਨ ਅਪਡੇਟ ਨਹੀਂ ਹੈਗੀ?
ਦਸ ਦਿਨ ਤੋਂ। ਨਹੀਂ, ਹੁਣ ਤੱਕ ਅਪਡੇਟ ਨਹੀਂ ਹੋਈ ਹੈ ਗੱਡੀ।
ਜੇ ਸਰ ਤੁਹਾਡੀ ਇਹ ਮੰਗ ਨਹੀਂ ਮੰਨੀ ਜਾਂਦੀ ਜਾਂ ਤੁਹਾਡੀ ਸੁਣਵਾਈ ਨਹੀਂ ਹੁੰਦੀ ਤੇ ਤੁਸੀਂ ਕੀ ਕਹੋਗੇ?
ਅਗਰ ਸਾਡੀ ਮੰਗ ਨਹੀਂ ਮੰਨੀ ਜਾਂਦੀ ਹੈ, ਸੁਣਵਾਈ ਨਹੀਂ ਹੁੰਦੀ, ਮੈਂ ਆਪਣਾ ਟਰਾਂਸਪੋਰਟ ਭਾਈਚਾਰਾ ਸਾਰਾ ਲੈ ਕੇ RTO ਆਫਿਸ ਦੇ ਸਾਹਮਣੇ ਜਾ ਕੇ ਧਰਨਾ ਲਾਊਂਗਾ। ਅਗਰ ਉਹਦੇ ਬਾਅਦ ਵੀ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਤੇ ਮੈਂ ਉੱਥੇ ਦਰੀ ਵਿਛਾ ਕੇ ਭੁੱਖ ਹੜਤਾਲ ਤੇ ਬੈਠੂੰਗਾ।
ਸਰਕਾਰ ਨੇ ਕਿਹਾ ਸੀਗਾ punjab sarkar ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਊਗੀ, ਵਪਾਰੀ ਹੋਵੇ ਚਾਹੇ transporter ਹੋਵੇ। ਕੀ ਲੱਗਦਾ ਤੁਹਾਨੂੰ ਸਰਕਾਰ ਦੀ ਜਿਹੜੀਆਂ ਗੱਲਾਂ ਨੇ ਉੱਤੇ ਉਹ ਕਿਵੇਂ ਦੇਖਦੇ?
ਭਾਈ, ਸਰਕਾਰ ਦੀ ਮੈਨੂੰ ਇੱਕ ਗੱਲ ਦੱਸੋ, ਸਰਕਾਰ ਨੇ ਕਿਹਾ ਸੀ ਮੈਂ ਪ- ਭ੍ਰਸ਼ਟਾਚਾਰ ਖਤਮ ਕਰ ਦੂੰਗਾ। ਭ੍ਰਸ਼ਟਾਚਾਰ ਕਿਹੜੇ ਪਾਸੋਂ ਖਤਮ ਕਰਤਾ? ਜਿਹੜਾ ਅੰਡਰ ਟੇਬਲ ਚੱਲਦਾ ਸੀ, ਓਪਨ ਦਾ ਟੇਬਲ ਚੱਲਣ ਲੱਗ ਗਿਆ ਭ੍ਰਸ਼ਟਾਚਾਰ। ਜਿਹੜਾ ਕੋਈ ਇਦਾਂ ਦੇ ਵਿਧਾਇਕ ਵੀ ਹੈਗੇ ਨੇ ਜਿਹੜੇ ਕਿ ਅੱਜ ਦੀ ਡੇਟ ਦੇ ਵਿੱਚ ਪੰਜ ਪੰਜ ਹਜ਼ਾਰ ਰੁਪਏ ਪਿੱਛੇ ਵੀ, ਅਗਰ ਕਿਸੇ ਦੀ ਜੇਬ ਵਿੱਚ ਪੰਜ ਹਜ਼ਾਰ ਰੁਪਏ ਵੀ ਹੈਗਾ ਨਾ, ਅਗਰ ਕੋਈ ਕੰਮ ਕਰਾਉਣ ਆ ਗਿਆ ਤਾਂ ਉਹ ਵਿਧਾਇਕ ਨੇ ਪੰਜ ਹਜ਼ਾਰ ਵੀ ਕਢਾ ਲੈਣਾ। ਇਦਾਂ ਦੇ ਵਿਧਾਇਕ ਵੀ ਅੱਜ ਦੀ ਡੇਟ ਦੇ ਵਿੱਚ ਹੈਗੇ ਨੇ।
ਠੀਕ ਹੈ ਸਰ, ਸਰ ਇੱਕ ਕਾਲ ਕਰ ਸਕਦੇ ਹੋ ਤੁਸੀਂ?
ਹਾਂ, ਮੈਂ ਬਿਲਕੁਲ ਕਰੂੰਗਾ ਜੀ। ਮੈਂ ਨੰਬਰ ਚੇਂਜ ਕਰਕੇ ਕਰਦਾ, ਸ਼ਾਇਦ ਨੰਬਰ ਚੇਂਜ ਕਰਕੇ ਅਗਰ RTO ਚੱਕ ਲਵੇ ਫੋਨ ਤਾਂ।
ਪਹਿਲੀ ਕਿੰਨੀ ਵਾਰ ਲਾਇਆ?
ਯਾਨੀ ਤੁਹਾਡੇ ਪਰਸਨਲ ਨੰਬਰ ਤੋਂ ਫੋਨ ਨਹੀਂ ਚੱਕਦੇ ਹੋ?
ਮੇਰੇ ਪਰਸਨਲ ਨੰਬਰ ਤੋਂ ਮੈਂ ਦਸ ਦਿਨ ਤੋਂ ਲਗਾਤਾਰ ਫੋਨ ਕਰ ਰਿਹਾ, ਫੋਨ ਨਹੀਂ ਚੱਕ ਰਹੇ।
ਪਹਿਲੇ ਕਿੰਨੀ ਵਾਰ ਮਿਲਾਇਆ?
ਮੈਂ ਘੱਟ ਤੋਂ ਘੱਟ ਨਹੀਂ ਤਾਂ ਪੰਜਾਹ ਵਾਰ ਫੋਨ ਮਿਲਾ ਚੁੱਕਿਆ RTO ਸਾਹਿਬ ਨੂੰ।
ਮਿਲਾਓ।
ਸੋ ਅਸੀਂ ਤਾਂ ਟਰਾਂਸਪੋਰਟ ਨਗਰ ਦੇ ਫੁੱਲ ਟਰਾਂਸ Ludhiana ਫੁੱਲੋ ਟਰਾਂਸਪੋਰਟ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਸਾਡੀ ਇਹ ਪੋਜੀਸ਼ਨ ਹੈ ਕਿ ਸਾਡੇ RTO ਫੋਨ ਨਹੀਂ ਚੱਕਦਾ। ਆਮ ਜਨਤਾ ਦਾ ਕੀ ਹਾਲ ਹੁੰਦਾ ਹੋਏਗਾ ਜਦੋਂ ਆਮ ਜਨਤਾ ਨੇ ਕੋਈ ਕੰਮ ਕਰਾਉਣਾ ਹੈ, ਉਹ ਕਿੱਥੋਂ ਕਿੱਦਾਂ ਕਰੂਗੀ? ਟੋਟਲ ਪਾਸਿੰਗ ਦੀ ਫੀਸ ਜਿਹੜੀ ਲੱਗਦੀ ਹੈ ਨਾ, ਉਹ ਤੇਰਾਂ ਸੌ ਰੁਪਏ ਪਾਸਿੰਗ ਦੀ ਫੀਸ ਹੈਗੀ ਹੈ। ਸਾਨੂੰ ਕਿੰਨੇ ਪੇ ਕਰਦੇ, ਕਿੰਨੇ ਕਰ ਕਿੰਨੇ ਕਰਨੇ ਕਰਨੇ ਪੈਂਦੇ ਆ? ਪੰਜ ਪਚਵੰਜਾ ਸੌ ਰੁਪਈਆ ਪੇ ਕਰਨਾ ਪੈਂਦਾ। ਉਹ ਪਾਸਿੰਗ ਕਿਸ ਚੀਜ਼ ਦਾ ਪਚਵੰਜਾ ਸੌ ਪੇ ਕਰਨਾ ਪੈਂਦਾ, ਮੈਂ ਉਹ ਵੀ ਦੱਸ ਦਿੰਦਾ। ਇੱਕ ਤਾਂ ਚਲੋ ਜਿਹੜਾ ਸਾਡਾ ਦਲਾਲ ਹੈ, ਉਹਨੇ ਡਾਕੂਮੈਂਟ ਕੰਪਲੀਟ ਕਰਨੇ, ਉਹਨੇ ਤਾਂ ਆਪਣੀ ਫੀਸ ਲੈਣੀ ਹੈ। ਬਾਕੀ ਜਿਹੜੀ ਉੱਪ- ਉੱਪਰਲੀ ਫੀਸ ਹੈ, ਹਜ਼ਾਰ ਪੰਦਰਾਂ ਸੌ ਰੁਪਈਆ ਛੱਡ ਕੇ ਜਿਹੜੀ ਉੱਪਰਲੀ ਫੀਸ ਹੈ, ਉਹ ਸਿੱਧੀ ਐਮਵੀਆਈ ਨੂੰ ਜਾਂਦੀ ਹੈ ਫੀਸ। ਉਹ ਐਮਵੀਆਈ ਇਸ ਕਰਕੇ ਇਹ ਇਹ ਤਾਂ ਇਹ ਪਚਵੰਜਾ ਸੌ ਸਾਨੂੰ ਪੇ ਕਰਨਾ ਪੈਂਦਾ। ਤੇਰਾਂ ਸੌ ਰੁਪਏ ਫੀਸ ਨੂੰ ਪਚਵੰਜਾ ਸੌ ਰੁਪਏ ਦੇ ਵਿੱਚ ਸਾਨੂੰ ਪੇ ਕਰਨਾ ਪੈਂਦਾ। ਪਰਮਿਟਾਂ ਅਪਰੂਵਲਾਂ ਦੇ ਪੈਸੇ ਅਲੱਗ ਦਿੰਦੇ ਆ, ਇੱਕ ਵੀ ਅਪਰੂਵਲ ਕਰਾਣੀ ਹੈ ਤਾਂ ਉਹਦੇ ਅਲੱਗ ਤੋਂ ਪੈਸੇ ਦੇਣੇ ਪੈਂਦੇ ਆ।
ਸਰ, ਤੁਸੀਂ ਕੋਈ ਪੈਸੇ ਦਿੱਤੇ ਆ ਇੱਦਾਂ?
ਮੈਂ ਤਾਂ ਹਲੇ ਕੱਲ੍ਹ ਹੀ ਪਚਵੰਜਾ ਸੌ ਰੁਪਈਆ ਦੇ ਕੇ ਆਇਆ। ਮੈਂ ਤਾਂ ਹਲੇ ਕੱਲ੍ਹ ਹੀ ਪਚਵੰਜਾ ਸੌ ਰੁਪਈਆ ਦਿੱਤਾ ਪਾਸਿੰਗ ਦਾ। ਆ ਮੇਰੇ ਦੋਸਤ ਬੈਠੇ, ਪਚਵੰਜਾ ਸੌ ਰੁਪਇਆ ਇਹਨਾਂ ਤੋਂ ਲੱਗਾ ਕੱਲ੍ਹ, ਇਹਨਾਂ ਨੇ ਵੀ ਪੇ ਕੀਤਾ ਪਚਵੰਜਾ ਸੌ ਰੁਪਇਆ। ਸਾਨੂੰ ਠੀਕ ਹੈ, ਅਸੀਂ ਡਾਕੂਮੈਂਟ ਕੰਪਲੀਟ ਨਹੀਂ ਕਰ ਸਕਦੇ, ਸਾਡੇ ਅੱਗੇ ਬੰਦੇ ਰੱਖ- ਹੈਗੇ ਨੇ ਬ੍ਰੋਕਰ ਜਿਹੜੇ ਉਹ ਡਾਕੂਮੈਂਟ ਕੰਪਲੀਟ ਕਰਦੇ ਆ, ਉਹਨਾਂ ਨੇ ਆਪਣੀ ਫੀਸ ਲੈਣੀ ਹੀ ਲੈਣੀ ਹੈ। ਹਜ਼ਾਰ ਪੰਦਰਾਂ ਸੌ ਉਹਨਾਂ ਦੀ ਫੀਸ ਵੀ ਅਸੀਂ ਮੰਨ ਲੈਂਦੇ ਹਾਂ, ਫਿਰ ਵੀ ਜਾ ਕੇ ਕੋਈ ਸਤਾਈ ਅਠਾਈ ਸੌ ਰੁਪਇਆ ਬਣਦਾ। ਅਸੀਂ ਪਚਵੰਜਾ ਸੌ ਪੇ ਕਰਦੇ ਹਾਂ, ਅਠਾਈ ਸੌ ਤਿੰਨ ਹਜ਼ਾਰ ਰੁਪਇਆ ਅਸੀਂ ਐਕਸਟਰਾ ਪੇ ਕਰਦੇ ਹਾਂ। ਉਹ ਕਿਸ ਚੀਜ਼ ਦਾ ਸਾਡੇ ਤੋਂ ਲੈਂਦੇ, ਸਾਨੂੰ ਇਹ ਸਮਝ ਨਹੀਂ ਲੱਗੀ ਅੱਜ ਤੱਕ। ਜਿਹੜੀ ਅੱਜ ਦੀ ਪੋਜੀਸ਼ਨ ਹੈਗੀ ਮੇਰੀ, ਮੇਰਾ ਜਿਹੜਾ ਚਲਾਨ ਹੋਇਆ, ਮੈਂ ਜਿਹੜੀ ਮੇਨ ਮੁੱਦੇ ਤੇ ਤੁਹਾਨੂੰ ਅੱਜ ਮੈਂ ਭਰਾਵਾਂ ਨੂੰ ਬੁਲਾਇਆ, ਮੇਰਾ ਜਿਹੜਾ ਚਲਾਨ ਹੋਇਆ, ਮੇਰੀ ਇੱਕ ਰਿਕੁਐਸਟ ਹੈ RTO ਆਫਿਸ ਦੇ ਵਿੱਚ RTO ਸਾਹਿਬ ਨੂੰ ਕਿ ਮੇਰਾ ਜਿਹੜਾ ਚਲਾਨ ਹੈ ਉਹਨੂੰ ਬਾਇੱਜ਼ਤ ਭਰਿਆ ਜਾਵੇ। ਇੱਕ ਹੋਰ ਮੈਂ ਤੁਹਾਨੂੰ ਪ੍ਰੋਬਲਮ ਦੱਸਣਾ ਚਾਹੁੰਦਾ ਕਿ ਜਿਹੜੀ ਗੱਡੀ ਦੀ ਪਾਸਿੰਗ ਹੋ ਗਈ, ਉਹ ਗੱਡੀ ਆਨਲਾਈਨ ਦੇ ਬਾਅਦ ਜਦੋਂ ਆਨਲਾਈਨ ਹੋਏਗੀ ਫਿਰ ਉਹਦੇ ਬਾਅਦ ਪਰਮਿਟ ਚੱਕਿਆ ਜਾਊਗਾ, ਉਹਦੀ ਅਪਰੂਵਲ ਲੱਗੂਗੀ, ਅਪਰੂਵਲ ਦੇ ਬਾਅਦ ਉਹਦੀ ਫੀਸ ਜਮ੍ਹਾਂ ਹੋਊਗੀ। ਅਗਰ ਤੁਹਾਡਾ ਪਰਮਿਟ ਪੰਜ ਸਾਲਾ, ਚਾਰ ਸਾਲ ਹੋਰ ਨਿਕਲ ਚੁੱਕੇ, ਚਾਰ ਸਾਲ ਇੱਕ ਮਹੀਨਾ, ਅਗਰ ਗਿਆਰਾਂ ਮਹੀਨੇ ਦਾ ਪੈਂਡਿੰਗ ਹੈਗਾ ਤੇ ਤੁਹਾਡੀ ਐਨ ਪੀ ਪਰਮਿਟ ਫਿਰ ਨਹੀਂ ਚੱਕਿਆ ਜਾਊਗਾ, ਕਿਉਂਕਿ ਜਿਹੜਾ ਤੁਹਾਡਾ ਗਿਆਰਾਂ ਮਹੀਨੇ ਦਾ ਤੁਹਾਡਾ ਅ, ਆਪਣਾ ਪਰਮਿਟ ਪੈਨ ਬੋਲਦਾ ਹਾਲੇ ਤੁਹਾਡੇ ਕੋਲ, ਉਹ ਦੁਬਾਰਾ ਨਵਾਂ ਚੱਕਣਾ ਅ, ਨਵਾਂ ਚੱਕਣਾ ਪਊਗਾ ਤੁਹਾਨੂੰ। ਗਿਆਰਾਂ ਮਹੀਨੇ ਦੀ ਕੋਈ ਵੈਲਿਊ ਇਹਨਾਂ ਦੀ ਸਮਝ ਨਹੀਂ ਆਉਂਦੀ ਕਿ ਟਰਾਂਸਪੋਰਟਰਾਂ ਕੋਲ ਇਹਨਾਂ ਨੇ ਕੀ ਦੇਖਿਆ, ਕਿੰਨਾ ਕੁ ਖਜ਼ਾਨਾ ਦੇਖ ਲਿਆ ਟਰਾਂਸਪੋਰਟਰਾਂ ਦੇ ਕੋਲ। Transporter day by day day by day ਆਤਮ ਹੱਤਿਆ ਵਾਲੀ ਪਾਸੇ ਤੁਰਿਆ ਫਿਰਦਾ ਹੈ, ਜੋ ਪੋਜੀਸ਼ਨ transporter ਦੀ ਹੋਈ ਹੈ। ਹਰ ਮਤਲਬ ਇੱਕ ਪੈ- ਅਸੀਂ ਤਾਂ ਘਰੋਂ ਪੈਸੇ ਕਮਾਉਣ ਵਾਸਤੇ ਭਾਈਚਾਰਾ ਆਉਂਦਾ ਨਾ ਸਾਡਾ ਟਰਾਂਸਪੋਰਟ ਦਾ। truck owner ਦੀ ਇਹ ਪੋਜੀਸ਼ਨ ਹੋ ਗਈ ਹੈ ਕਿ ਘਰੋਂ ਆਪਣਾ ਸਮਾਨ ਵੇਚ-ਵੇਚ ਕੇ ਉਹਦੀਆਂ ਕਿਸ਼ਤਾਂ ਦੇ ਰਿਹਾ, ਉਹਦੇ ਡਾਕੂਮੈਂਟ ਕੰਪਲੀਟ ਕਰ ਰਿਹਾ। ਇਹ ਪੋਜੀਸ਼ਨ ਹੋ ਚੁੱਕੀ ਹੈ ਸਾਡੇ ਲੋਕਾਂ ਦੀ। ਸਾਡੇ ਇਦਾਂ ਦੇ ਹਾਲਾਤ ਚੱਲਦੇ ਰਹੇ, ਸਾਡੀ ਸੁਣਵਾਈ ਨਾ ਹੋਈ ਜਾਂ ਸਾਡੇ ਨਾਲ ਅ, ਬਰਾਬਰ ਅ, ਮਹਿਕਮੇ ਨੇ ਖੜੇ ਹੋ ਕੇ ਸਾਡੀ ਸਾਡਾ ਸਾਥ ਨਾ ਦਿੱਤਾ, ਤਾਂ ਸਾਨੂੰ ਇਹ ਲੱਗਦਾ ਕਿ ਸਾਨੂੰ ਆਤਮ ਹੱਤਿਆ ਕਰਨੀ ਪਈ।